ਜੱਟ ਨੂੰ ਆਉਂਦੇ 40kille, ਤੇਥੋਂ ਸੋਹਣੀ ਵਿਆਹ ਕੇ ਲਿਆਵਾਂਗੇ। ਖੇੜੀ ਵਾਲਾ ਬਾਬਾ ਗੁਰਵਿੰਦਰ ਸਿੰਘ ਇੱਕ ਵਾਰ ਫੇਰ ਸੁਰਖੀਆਂ ਵਿੱਚ ਆ, ਜਿੱਥੇ ਪਹਿਲਾਂ ਉਹ ਆਪਣੇ ਸਹੁਰਿਆਂ ਨਾਲ ਚੱਲ ਰਹੇ ਵਿਵਾਦਾਂ ਅਤੇ ਨਾਲ ਹੀ ਜੇਲ੍ਹ ਯਾਤਰਾ ਕਾਰਨ ਚਰਚਾ ਦਾ ਵਿਸ਼ਾ ਬਣਿਆ, ਉੱਥੇ ਹੀ ਹੁਣ ਉਸ ਦੀ ਇੱਕ ਨਵੀਂ ਤਸਵੀਰ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਬਾਬਾ ਅਕਸਰ ਕਹਿੰਦਾ ਹੁੰਦਾ ਸੀ ਵੀ ਉਹ ਆਪਣੀ ਪਹਿਲੀ ਪਤਨੀ ਨਾਲੋਂ ਵੀ ਸੋਹਣੀ ਜੀਵਨ ਸਾਥੀ ਲੈ ਕੇ ਆਵੇਗਾ, ਜਿਹੜੀ ਹੁਣ ਆ ਸੋਸ਼ਲ ਮੀਡੀਆ ਦੇ ਉੱਤੇ ਇੱਕ ਫੋਟੋ ਵਾਇਰਲ ਹੋਈ ਜਾਂਦੀ ਆ ਸੋਹਣੀ ਸੁਨੱਖੀ ਕੁੜੀ ਦੀ, ਤੇ ਹੁਣ ਸਾਰੇ ਹੈਰਾਨ ਹੋਈ ਜਾਂਦੇ ਆ ਵੀ ਖੇੜੀ ਵਾਲਾ ਬਾਬਾ ਇੰਨੀ ਸੋਹਣੀ ਕੁੜੀ ਕਿੱਥੋਂ ਲੈ ਆਇਆ। ਖੇੜੀ ਵਾਲੇ ਬਾਬੇ ਨੇ ਤਲਵੰਡੀ ਦੇ ਵਿੱਚ ਕਿਹਾ ਸੀ, ਜੇ ਮੇਰੇ ਨਵੀਂ ਘਰ ਵਾਲੀ ਦੀ ਫੋਟੋ ਦੇਖ ਲਈ ਨਾ, ਤਾਂ ਤੁਹਾਡੀ ਰਾਤਾਂ ਦੀ ਨੀਂਦ ਉੱਡ ਜਾਣੀ ਆ। ਆਹ ਬਾਲ ਤਾਂ ਬਾਬੇ ਨੇ ਹਿੱਕ ਤੇ ਦੀਵਾ ਤੇ ਗੱਲ ਵੀ ਜਮਾਂ ਸਹੀ ਨਿਕਲੀ ਆ। ਹੁਣ ਅੱਧੇ ਪੰਜਾਬ ਦੀਆਂ ਨੀਂਦਾਂ ਉੱਡੀਆਂ ਪਈਆਂ ਵੇਖ ਵੇਖ ਫੋਟੋ। ਉੱਤੋਂ ਪਤੰਦਰ ਨੇ ਗਾਣਾ ਵੀ ਨਾ ਪੁਰਾਣੇ ਯਾਰਾਂ ਨੂੰ ਟਾਰਗੇਟ ਕਰਕੇ ਲਾਇਆ, ਆਖੇ ਜੱਟ ਨੂੰ ਆਉਂਦੇ 40kille, ਤੇਥੋਂ ਸੋਹਣੀ ਵਿਆਹ ਕੇ ਲਿਆਵਾਂਗੇ। ਚੱਲ ਵਧਾਈਆਂ ਬਾਈ ਖੇੜੀ ਵਾਲੇ।